ਇਹ ਤੇ ਜ਼ਬਰਦਸਤੀ ਧੱਕੇਸ਼ਾਹੀ ਕਰਨ ਦੇ ਤੁਸੀਂ। ਸਾਰੀ ਦੁਨੀਆ ਜਾ ਰਹੀ ਹੈਲਮਟ।
ਗਾਲ ਨਹੀਂ ਕੱਢਣੀ, ਮੈਂ ਤੁਹਾਨੂੰ ਦੱਸਾਂ।
ਸਾਰੀ ਦੁਨੀਆ ਗਾਲ ਨਹੀਂ ਤੁਹਾਨੂੰ ਕੱਢਣ ਦਿਆਂ।
ਗਾਲ ਨਹੀਂ ਕੱਢਣੀ। ਗਾਲ ਕੱਢਣ ਦੇ ਤੁਸੀਂ।
ਹੋਰ ਕੀ ਹੈ?
ਹੈਂ?
ਇਹ ਜ਼ਬਰਦਸਤੀ ਵਾਲੀ ਗੱਲ ਹੈਗੀ ਆ। ਮੈਂ ਤੁਹਾਨੂੰ ਕਹਿੰਦਾ ਮੈਂ ਬੈਂਕ
ਤੁਸੀਂ ਦੱਸੋ, ਤੁਸੀਂ ਦੱਸ ਦਿਓ ਉੱਥੇ ਜਾ ਕੇ ਕਿ ਮੇਰਾ ਚਲਾਨ ਕਰਤਾ ਜੀ, ਹੈਲਮਟ ਨਹੀਂ ਪਾਇਆ ਤੁਸੀਂ। ਤੁਹਾਡਾ ਚਲਾਨ
ਮੈਂ ਨਹੀਂ ਪਾਇਆ ਯਾਰ।
ਪ੍ਰਸ਼ਾਸਨ
ਸਰ, ਬਾਕੀ ਪ੍ਰਸ਼ਾਸਨ ਕਿੱਥੇ ਸੁੱਤਾ ਹੈਗਾ ਜਦੋਂ ਸਨੈਚਿੰਗ ਹੁੰਦੀ ਹੈ? ਹੈ ਇੱਥੇ ਮਰਡਰ ਹੁੰਦਾ ਪਿਆ, ਉਹ ਕਿਉਂ ਨਹੀਂ ਪ੍ਰਸ਼ਾਸਨ ਵੇਖਦਾ ਪਿਆ ਹੈਗਾ?
ਜੇਕਰ ਕੋਈ ਸਰ ਇਹ ਜੇਕਰ ਤੁਸੀਂ ਹੈਲਮਟ ਨਹੀਂ ਪਾਇਆ ਜੀ।
ਮੈਂ ਕਹਿੰਦਾ ਮੇਰਾ ਸਿਰ ਹੈਗਾ, ਮੈਂ ਥੱਲੇ ਦੇ ਦੇਵਾਂ ਗੱਡੀ ਦੇ।
ਅਮਨ ਜੀ, ਕਾਹਦਾ ਚਲਾਨ ਕੱਟਿਆ ਜੀ ਤੁਸੀਂ?
ਹੈਲਮਟ ਦਾ ਜੀ।
ਜੀ, ਅੱਗੋਂ ਗਾਲਾਂ ਵੀ ਕੱਢੀਆਂ ਜਾ ਰਹੀਆਂ, ਰਿਕਾਰਡ ਹੈਗੇ ਜੀ।
ਮਿਸਬਿਹੇਵ ਦਾ ਨਾਲ ਪਾਤਾ।
ਟ੍ਰੈਫਿਕ ਪੁਲਿਸ ਮੁਲਾਜ਼ਮਾਂ ਦੇ ਵੱਲੋਂ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਨ ਵਾਲਿਆਂ ਦੇ ਉੱਤੇ ਸਕੰਜਾ ਕੱਸਿਆ ਜਾ ਰਿਹਾ ਹੈ। ਤਸਵੀਰਾਂ ਨੇ ਅੰਮ੍ਰਿਤਸਰ ਦੇ ਲਾਰੈਂਸ ਰੋਡ ਦੀਆਂ, ਜਿੱਥੇ ਟ੍ਰੈਫਿਕ ਪੁਲਿਸ ਮੁਲਾਜ਼ਮ ਦੇ ਨਾਲ ਇੱਕ ਐਕਟਿਵਾ ਸਵਾਰ ਵਿਅਕਤੀ ਤਿੱਖੀ ਬਹਿਸਬਾਜ਼ੀ ਕਰਦਾ ਹੋਇਆ ਨਜ਼ਰ ਆਇਆ ਹੈ। ਇੱਥੋਂ ਤੱਕ ਕਿ ਉਹ ਗੁੱਸੇ ਦੇ ਵਿੱਚ ਆਪੇ ਤੋਂ ਬਾਹਰ ਹੋ ਕੇ ਗਾਲਾਂ ਕੱਢਦਾ ਵੀ ਸੁਣਾਈ ਦਿੱਤਾ ਹੈ। ਪੁਲਿਸ ਮੁਲਾਜ਼ਮ ਦਾ ਕਹਿਣਾ ਸੀ ਕਿ ਬਿਨਾਂ ਹੈਲਮਟ ਦੇ ਕਾਰਨ ਇਸ ਦਾ ਚਲਾਨ ਕੱਟਿਆ ਗਿਆ ਹੈ, ਪਰ ਇਸ ਦੌਰਾਨ ਉਸ ਵਿਅਕਤੀ ਦੇ ਵੱਲੋਂ ਪੁਲਿਸ ਪ੍ਰਸ਼ਾਸਨ ਦੇ ਉੱਤੇ ਸਵਾਲ ਖੜੇ ਕੀਤੇ ਜਾਂਦੇ ਨੇ ਕਿ ਹੈਲਮਟ ਨਾ ਪਾਉਣ ਦੇ ਉੱਤੇ ਉਸੇ ਵੇਲੇ ਚਲਾਨ ਕੱਟ ਦਿੱਤਾ ਹੈ, ਪਰ ਪੁਲਿਸ ਪ੍ਰਸ਼ਾਸਨ ਉਦੋਂ ਕਿੱਥੇ ਸੁੱਤਾ ਪਿਆ ਹੁੰਦਾ ਹੈ ਜਦੋਂ ਸਨੈਚਰ ਸਨੈਚਿੰਗ ਕਰਦੇ ਨੇ ਤੇ ਚੋਰੀਆਂ ਹੁੰਦੀਆਂ ਨੇ, ਲੁੱਟਾਂ ਖੋਹਾਂ ਹੁੰਦੀਆਂ ਨੇ।
ਜੀ, ਹੈਲਮਟ ਦਾ ਚਲਾਨ ਕਰਾਂਗੇ ਬਸ।
ਮੈਂ ਹਸਪੀਟਲ 'ਚ ਕੰਮ ਕਰਦਾ ਹੈਗਾ।
ਤੇ ਲਿਖਾ ਕੇ ਰੱਖੋ ਫਿਰ, ਤੁਸੀਂ ਤਾਂ ਸਿਆਣੇ ਬੰਦੇ ਨਾਲ ਫਿਰ ਲਿਖਾਓ ਨਾ। ਐਨੀ ਪੇ ਡਾਕਟਰ ਲਿਖਾ ਲਓ, ਮੈਂ ਹੈਲਮਟ ਨਹੀਂ ਪਾ ਸਕਦਾ। ਆਹ ਮੁੰਡਾ ਆਇਆ, ਇਹਦਾ ਚਲਾਨ ਕਰਨਾ ਜੀ। ਆ ਜਾ।
ਸਰ, ਇਹ ਗੱਲ ਕਰ ਲਓ ਇੱਕ ਮਿੰਟ। ਸਰ, ਇਹ ਗੱਲ ਕਰ ਲਓ ਪਹਿਲੇ ਤੁਸੀਂ। ਸਰ, ਇਹ ਤੇ ਜ਼ਬਰਦਸਤੀ ਧੱਕੇਸ਼ਾਹੀ ਕਰਨ ਦੇ ਤੁਸੀਂ। ਸਾਰੀ ਦੁਨੀਆ ਜਾ ਰਹੀ ਹੈਲਮਟ।
ਗਾਲ ਨਹੀਂ ਕੱਢਣੀ, ਮੈਂ ਤੁਹਾਨੂੰ ਦੱਸਾਂ। ਗਾਲ ਨਹੀਂ ਕੱਢਣੀ।
ਸਾਰੀ ਦੁਨੀਆ ਗਾਲ ਨਹੀਂ ਤੁਹਾਨੂੰ ਕੱਢਣ ਦਿਆਂ।
ਗਾਲ ਕੱਢਣ ਦੇ ਤੁਸੀਂ।
ਹੋਰ ਕੀ ਹੈ?
ਹੈਂ?
ਇਹ ਜ਼ਬਰਦਸਤੀ ਵਾਲੀ ਗੱਲ ਹੈਗੀ ਆ। ਮੈਂ ਤੁਹਾਨੂੰ ਕਹਿੰਦਾ ਮੈਂ ਬੈਂਕ
ਤੁਸੀਂ ਦੱਸੋ, ਤੁਸੀਂ ਦੱਸ ਦਿਓ ਉੱਥੇ ਜਾ ਕੇ ਕਿ ਮੇਰਾ ਚਲਾਨ ਕਰਤਾ ਜੀ, ਹੈਲਮਟ ਨਹੀਂ ਪਾਇਆ ਤੁਸੀਂ। ਤੁਹਾਡਾ ਚਲਾਨ ਨਹੀਂ, ਨਾ ਪਾਓ, ਨਾ ਪਾਓ।
ਮੈਂ ਨਹੀਂ ਪਾਇਆ ਯਾਰ। ਹੈਂ?
ਸਰ, ਲੱਗਦਾ ਇਸ ਤਰ੍ਹਾਂ ਪ੍ਰਸ਼ਾਸਨ ਨੂੰ ਅੱਗੇ ਗਾਲਾਂ ਕੱਢ ਸਕਦੇ ਅਸੀਂ?
ਦੱਸੋ ਜੀ, ਦਿਓ ਜਵਾਬ।
ਲੱਗਦਾ ਸਰ ਅਸੀਂ ਪ੍ਰਸ਼ਾਸਨ ਨੂੰ
ਸਰ, ਬਾਕੀ ਪ੍ਰਸ਼ਾਸਨ ਕਿੱਥੇ ਸੁੱਤਾ ਹੈਗਾ ਜਦੋਂ ਸਨੈਚਿੰਗ ਹੁੰਦੀ ਹੈ? ਹੈ ਇੱਥੇ ਮਰਡਰ ਹੁੰਦਾ ਪਿਆ, ਉਹ ਕਿਉਂ ਨਹੀਂ ਪ੍ਰਸ਼ਾਸਨ ਵੇਖਦਾ ਪਿਆ ਹੈਗਾ?
ਨਹੀਂ, ਉਹ ਸਰ ਇਹ ਟ੍ਰੈਫਿਕ ਦੀ ਡਿਊਟੀ ਅਲੱਗ ਹੈ, ਉਹਨਾਂ ਦੀ ਡਿਊਟੀ ਅਲੱਗ ਹੈ।
ਟ੍ਰੈਫਿਕ ਇਹਨਾਂ ਦੀ ਸਨੈਚਿੰਗ ਇਹਨਾਂ ਦੇ ਹੱਥੋਂ ਨਿਕਲਦੇ ਆ, ਉਹ ਕਿਉਂ ਨਹੀਂ ਫੜੇ ਜਾਂਦੇ?
ਪਰ ਸਰ, ਲੱਗਦਾ ਤੁਸੀਂ ਪ੍ਰਸ਼ਾਸਨ ਨੂੰ ਗਾਲਾਂ ਕੱਢ ਰਹੇ ਹੋ?
ਪ੍ਰਸ਼ਾਸਨ ਨਹੀਂ, ਪ੍ਰਸ਼ਾਸਨ ਸੁੱਤਾ ਪਿਆ ਹੈਗਾ ਜੀ।
ਤੇ ਗਾਲਾਂ ਕੱਢ ਸਕਦੇ ਹਾਂ ਜੀ ਅਸੀਂ?
ਹਾਂਜੀ।
ਗਾਲਾਂ ਕੱਢ ਸਕਦੇ ਹਾਂ ਜੀ ਅਸੀਂ?
ਗਾਲਾਂ ਕਿਸ ਚੀਜ਼ ਦੀ ਕੱਢਣ ਦੇ ਹੈਗੇ? ਤੁਸੀਂ ਧੱਕੇਸ਼ਾਹੀ ਕਰਨ ਦੇ ਹੈ।
ਜੇਕਰ ਕੋਈ ਸਰ ਇਹ ਜੇਕਰ ਤੁਸੀਂ ਹੈਲਮਟ ਨਹੀਂ ਪਾਇਆ ਜੀ।
ਮੈਂ ਕਹਿੰਦਾ ਮੇਰਾ ਸਿਰ ਹੈਗਾ, ਮੈਂ ਥੱਲੇ ਦੇ ਦੇਵਾਂ ਗੱਡੀ ਦੇ।
ਸਰ, ਲੱਗਦਾ ਨਹੀਂ ਪ੍ਰਸ਼ਾਸਨ ਸਾਡੀ ਰਾਖੀ ਲਈ ਬੈਠਾ ਜੇਕਰ ਹੈਲਮਟ ਪਾਉਣ ਲਈ?
ਕੋਈ ਰਾਖੀ ਨਹੀਂ ਹੁੰਦੀ ਪਈ। ਕਿਸ ਚੀਜ਼ ਦੀ ਰਾਖੀ ਕਰਦੇ ਪਏ ਹੋ?
ਜੇ ਸਰ ਹੈਲਮਟ ਪਾਉਣ ਲਈ ਕਹਿ ਤਾਂ ਤੁਸੀਂ ਕਹਿ ਰਹੇ ਹੋ ਮੈਂ ਸਿਰ ਗੱਡੀ ਥੱਲੇ ਦੇ ਦਾਂਗਾ ਜੀ।
ਹੈਂ? ਬਿਲਕੁਲ ਕਹਿ ਰਿਹਾ ਮੈਂ।
ਕੀ ਲੱਗਦਾ ਫਿਰ ਤੁਸੀਂ ਪ੍ਰਸ਼ਾਸਨ ਨੂੰ ਅੱਗੋਂ ਗਾਲਾਂ ਕੱਢ ਰਹੇ ਹੋ?
ਹੈਂ? ਪ੍ਰਸ਼ਾਸਨ ਕਿਸ ਚੀਜ਼ ਦਾ ਸਹੂਲਤ ਦੇ ਰਿਹਾ ਸਾਨੂੰ? ਕਿਸ ਚੀਜ਼ ਦੀ ਸਹੂਲਤ ਦੇ ਰਿਹਾ ਹੈਗਾ?
ਅਮਨ ਜੀ, ਕਾਹਦਾ ਚਲਾਨ ਕੱਟਿਆ ਜੀ ਤੁਸੀਂ?
ਹੈਲਮਟ ਦਾ ਜੀ।
ਜੀ, ਅੱਗੋਂ ਗਾਲਾਂ ਵੀ ਕੱਢੀਆਂ ਜਾ ਰਹੀਆਂ, ਰਿਕਾਰਡ ਹੈਗੇ ਆ ਜੀ।
ਆਹ ਮਿਸਬਿਹੇਵ ਦਾ ਪਾਤਾ ਜੀ, ਮਿਸਬਿਹੇਵ ਦਾ ਨਾਲ ਪਾਤਾ।
ਦੱਸੀ ਕਿ ਕੋਈ ਅਜਿਹਾ ਪਹਿਲਾ ਮਾਮਲਾ ਨਹੀਂ ਹੈ, ਆਏ ਦਿਨ ਟ੍ਰੈਫਿਕ ਪੁਲਿਸ ਮੁਲਾਜ਼ਮਾਂ ਦੇ ਨਾਲ ਅਜਿਹੇ ਲੋਕ ਉਲਝਦੇ ਦਿਖਾਈ ਦਿੰਦੇ ਨੇ। ਜਿਵੇਂ ਹੀ ਇਹਨਾਂ ਲੋਕਾਂ ਦਾ ਚਲਾਨ ਹੁੰਦਾ ਹੈ ਤਾਂ ਇਹ ਟ੍ਰੈਫਿਕ ਪੁਲਿਸ ਮੁਲਾਜ਼ਮਾਂ ਦੇ ਨਾਲ ਉਲਝਦੇ ਦਿਖਾਈ ਦਿੰਦੇ ਨੇ। ਪਰ ਇਸ ਸਭ ਵਿਚਾਲੇ ਇੱਕ ਜ਼ਿੰਮੇਵਾਰ ਸ਼ਹਿਰੀ ਹੋਣ ਦੇ ਨਾਤੇ ਸਾਰਿਆਂ ਦਾ ਇਹ ਫਰਜ਼ ਵੀ ਬਣਦਾ ਹੈ ਕਿ ਟ੍ਰੈਫਿਕ ਨਿਯਮਾਂ ਦੀ ਪਾਲਣਾ ਕੀਤੀ ਜਾਵੇ, ਤਾਂ ਜੋ ਚਲਾਨ ਕੱਟਣ ਤੱਕ ਦੀ ਪੁਲਿਸ ਮੁਲਾਜ਼ਮਾਂ ਨੂੰ ਨੌਬਤ ਹੀ ਨਾ ਆਵੇ। ਅੰਮ੍ਰਿਤਸਰ ਤੋਂ ਹਰਜੀਤ ਗਰੇਵਾਲ, punjabi lok channel.